ਤੇ ਕਹਿੰਦੇ ਉਹ ਅਰਦਾਸ ਕੀ ਜੋ ਪ੍ਰਭੂ ਦੇ ਕੰਨਾਂ ਤੱਕ ਨਾ ਪਹੁੰਚੇ। ਏਕ ਅਰਜ਼ ਗੁਫ਼ਤਮ ਪੇਸ਼ ਤੋ ਦਰਗੋਸ਼ ਕੁਨ ਕਰਦਾ। ਹੈ ਮੇਰੇ ਕਰਤਾਰ ਤੂੰ ਕੰਨ ਇਧਰ ਕਰ ਮੈਂ ਤੇਰੇ ਕਾਨੇ ਚ ਗੱਲ ਕਰਨੀ ਹੁੰ ਜ ਨਹੀਂ ਕਰਨੀ। ਤੂੰ ਸੁਣ। ਤੈਨੂੰ ਸੁਣਾਣੀ ਔਰ ਕਿਸੇ ਨੂੰ ਨਹੀਂ ਸੁਣਾਣੀ। ਇਕਬਾਲ ਇਸ ਨੂੰ ਇੰਜ ਵੀ ਬਿਆਨ ਕਰਦਾ ਹੈ। ਖੁਦਾ ਮਨਜ਼ੂਰ ਕਰਤਾ ਹੈ। दुआ जब दिल से होती है खुदा मंजूर करता है दुआ जब दिल से होती है पर यही एक मुश्किल है कि यह बड़ी मुश्किल से होती है दिल दी गहराई तो अरदास दी नहीं ता निकलेगी दिल पहले मने तो सही उस जिसनों मने ही नहीं मंगेगा कि खाक किस तरह मंगेगा वो देखो जोधड़ी किस तरह करेगा खुदा मंजूर करता है दुआ जब दिल से होती है पर यही एक मुश्किल है कि यह बड़ी मुश्किल से होती है आसान नहीं है अरदास सुनी दातार प्रभ ढाढ़ी को महल बुलावे बुलाया प्रभु ने सन्मुख है दसो की चाहिए की मंग ਪਤਾ ਹੈ ਹੁਣ ਗੁਰੂ ਨਾਨਕ ਕੀ ਕਹਿੰਦੇ ਨੇ ਪ੍ਰਭ ਦੇਖਦਿਆਂ ਦੁੱਖ ਭੁੱਖ ਲਥੀ ਤਾੜੀ ਕੋ ਮੰਗਣ ਚੇਤ ਨਾ ਹਵੇ ਪ੍ਰਭੂ ਨੂੰ ਦੇਖਦਿਆਂ ਸਾਰੀਆਂ ਭੁੱਖਾਂ ਮਿਟ ਗਈਆਂ ਸੱਚੇ ਨਾਮ ਆਧਾਰ ਮੇਰਾ ਜਨ ਭੁੱਖਾਂ ਸਭ ਗਾਂ ਸਾਰੀਆਂ ਭੁੱਖਾਂ ਮਿਟ ਗਈਆਂ ਕੁਝ ਮੰਗਣਾ ਚੇਤੇ ਹੀ ਨਹੀਂ ਰਿਹਾ ਮੰਗਣਾ ਚੇਤੇ ਹੀ ਸਭ ਕੁਝ ਖੁਦਾ ਸੇ ਮੰਗ ਲਿਆ ਖੁਦਾ ਕੋ ਮੰਗ ਕਰ ਉਠਤੇ ਨਹੀਂ ਹੈ ਹੱਥ ਮੇਰੇ ਇਸ ਦੁਆ ਕੇ ਬਾਅਦ ਹੁਣ ਤੇ ਕੋਈ ਮੰਗ ਪੈਦਾ ਹੀ ਨਹੀਂ ਹੁੰਦੀ ਆਖਰੀ ਮੰਗ ਨੂੰ ਛੋਲੇ ਇੰਤਿਹਾਨ ਨੂੰ ਛੋਲੇ ਸਭ ਕੁਝ ਖੁਦਾ ਸੇ ਮੰਗ ਲਿਆ ਖੁਦਾ ਕੋ ਨਾ ਖੁਦਾ ਨੂੰ ਨਹੀਂ ਮੰਗਿਆ ਤੋ ਫਿਰ ਜੋ ਕੁਝ ਵੀ ਮੰਗਣਾ ਹੈ ਪਤਾ ਸਤਗੁਰੂ ਕੀ ਕਹਿੰਦੇ ਰਹੇ ਵੇਣਾ ਤੋਂ 더 ਹੋਰ ਜੇ ਮੰਗਣਾ ਸਿਰ ਦੁੱਖਾਂ ਦੇ ਦੁੱਖ ਯਕੀਨ ਜਾਨੋ ਲੋਕ ਰੋਜ਼ ਪਰਮਾਤਮਾ ਕੋਲ ਦੁੱਖ ਹੀ ਮੰਗਦੇ ਨੇ ਸੁੱਖ ਨਹੀਂ ਮੰਗਦੇ ਇਸੇ ਕਰਕੇ ਦੁਖੀ ਨੇ ਇੰਜ ਕਹਦੇ ਨੇ ਮੰਗਦੇ ਹੀ ਦੁੱਖ ਨੇ ਜਿੱਥੋਂ ਸਾਰੇ ਸੁੱਖ ਆਉਂਦੇ ਨੇ ਸਾਰਾ ਰਸ ਆਉਂਦਾ ਹੈ ਸਾਰਾ ਗਿਆਨ ਆਉਂਦਾ ਹੈ ਸਾਰੇ ਗੁਣ ਆਉਂਦੇ ਨੇ ਸਾਰਾ ਆਨੰਦ ਆਉਂਦਾ ਉਸ ਤੋਂ ਤੇ ਮੰਗਦੇ ਹੀ ਸਭ ਕੁਝ ਖੁਦਾ ਸੇ ਮੰਗ ਲਿਆ ਖੁਦਾ ਕੋ ਮੰਗ ਕਰ ਉੱਠਤੇ ਨਹੀਂ ਹੈ ਹੱਥ ਮੇਰੇ ਇਸ ਦੁਆ ਕੇ ਬਾਦ ਵਿਣ ਤੋਦ ਹੋਰ ਜੇ ਮੰਗਣਾ ਸਿਰ ਦੁਖਾਂ ਦੇ ਦੁਖ ਦੇਹੇ ਨਾਮ ਸੰਤੋਖਿਆ ਪੁੱਤਰੇ ਮਨ ਕੀ ਬਖ ਢਾੜੀ ਕੋ ਮੰਗਣ ਚੇਤਨਾ ਆਵੇ ਸਤਿਗੁਰੂ ਕਹਿੰਦੇ ਨੇ ਹੁਣ ਇਸ ਢਾੜੀ ਨੂੰ ਮੰਗਣਾ ਤੇ ਕੋਈ ਚੇਤੇ ਹੀ ਨਹੀਂ ਆ ਤੂੰ ਸਾਹਮਣੇ ਕੀ ਹੋਇਆ ਸਾਰੀਆਂ ਹੀ ਭੁੱਖਾਂ ਗਿਰ ਗਈਆਂ ਜਿਤਨੇ ਚਿਰ ਤੱਕ ਕੋਈ ਮਨੁੱਖ ਗੋਬਿੰਦੇਚ ਲੀਨ ਨਹੀਂ ਹੋਇਆ ਉਤਨੇ ਚਿਰ ਤੱਕ ਰਾਜਾ ਨਹੀਂ ਬਣ ਸਕਦਾ ਮੰਗਦਾ ਹੀ ਰਹੇਗਾ ਬਿਕਾਰੀ ਰਹੇਗਾ ਮੰਗਦਾ ਹੀ ਰਹੇਗਾ ਫਰਕ ਸਿਰਫ ਇਤਨਾ ਹੁੰਦਾ ਕੋਈ ਛੋਟੇ ਮੰਗਤੇ ਹੁੰਦੇ ਨੇ ਕੋਈ ਵੱਡੇ ਮੰਗਦੇ ਹੁੰਦੇ ਹੁੰਦੇ ਮੰਗਤੇ ਹੀ ਨੇ ਹੋਰ ਕੁਝ ਵੀ ਦਰ ਮੰਗਣ ਵਾਲੇ ਸ਼ਾਨ ਸ਼ੌਕਤ ਨਾਲ ਮੰਗਦੇ ਨੇ ਅਸੀਂ ਬਾਦਸ਼ਾਹ ਕਹਿ ਲੈਂਦੇ ਆ ਕੌਣ ਦੱਸੇ ਘਰ ਘਰ ਹੱਥ ਜੋੜ ਕੇ ਇੱਕ ਇੱਕ ਵੋਟ ਮੰਗਣ ਵਾਲਾ ਮੰ ਜੋ ਹੈ ਮੰਗਤਾ ਕਿਤਨਾ ਵੱਡਾ ਮੰਗਤਾ ਹੈ ਇੱਕ ਇੱਕ ਵੋਟ ਪਿਆ ਮੰਗਦਾ ਤੁਸੀਂ ਨਾਨੁ ਸ਼ੈਨਸ਼ਾਖ ਹੋਗੇ ਕੋਈ ਧਨ ਮੰਗਦਾ ਹੈ ਕੋਈ ਰੋਟੀ ਮੰਗਦਾ ਹੈ ਕੋਈ ਵੋਟ ਮੰਗਦਾ ਹੈ ਮੰਗਣ ਵਾਲਾ ਮੰਗਤਾ ਹੀ ਹੈ ਐਨੇ ਮਾਇਰਸ ਖੈਰ ਲਮਕਾਵਾ ਨਾ ਵਾਸ਼ਨਾ ਮਨੁੱਖ ਨੂੰ ਮੰਗਤਾ ਬਣਾਈ ਰੱਖਦੇ ਵਾਸ਼ਨਾ ਦੇ ਤਿੰਨ ਕੇਂਦਰ ਨੇ ਅਹੰਕਾਰ ਵਾਸ਼ਨਾ ਪ੍ਰਭਤਾ ਮੰਗਦੀ ਹੈ ਲੋਭ ਵਾਸ਼ਨਾ ਧਨ ਮੰਗਦਾ ਹੈ ਪਦਾਰਥ ਮੰਗਦਾ ਹੈ ਕਿਹੜਾ ਪਦਾਰਥ ਕਿਹੜਾ ਧਨ ਜੋ ਮੇਰੇ ਕੋਲ ਨਹੀਂ ਜਿੰਨਾ ਮੇਰੇ ਕੋਲ ਨਹੀਂ ਹੈ ਜੋ ਮਹਿਲ ਮਾੜੀ ਮੇਰੇ ਕੋਲ ਨਹੀਂ ਹੈ ਜੋ ਧਨ ਸੰਪਦਾ ਮੇਰੇ ਕੋਲ ਨਹੀਂ ਹੈ ਵਾਸ਼ਨਾ ਸਦਾ ਉਸ ਨੂੰ ਦੇਖਦੀ ਏ ਜੋ ਨਹੀਂ ਹੈ ਜੋ ਹੱਥਾਂ ਦੇ ਚ ਹੈ ਵਸ਼ਨਾ ਉਸ ਨੂੰ ਨਹੀਂ ਦੇਖਦੀ ਕਤਈ ਨਹੀਂ ਦੇਖਦੀ ਜੋ ਨਹੀਂ ਹੈ ਉਹ ਵੀ ਹੋ ਜਾਏ ਵਸ਼ਨਾ ਫਿਰ ਅੱਗੇ ਚਲੀ ਜਾਂਦੀ ਸਹਸ ਖਟੇ ਲਕ ਕੋ ਉਠਦਾ ਆਵੇ ਤ੍ਰਿਪਤਨਾ ਆਵੇ ਮਾਇਆ ਪਾਚੇ ਫਿਰ ਉਹ ਵੀ ਮਿਲ ਗਿਆ ਉਹ ਵੀ ਹੱਥੇ ਚ ਆ ਗਿਆ ਵਾਸ਼ਨਾ ਫਿਰ ਅੱਗੇ ਚਲੀ ਗਈ ਜੋ ਹੁਣ ਵੀ ਹੱਥ ਵਿੱਚ ਨਹੀਂ ਹੈ ਸਭ ਕੁਝ ਤੇ ਹੱਥ ਵਿੱਚ ਆ ਨਹੀਂ ਸਕਦਾ ਵਾਸ਼ਨਾ ਹਮੇਸ਼ਾ ਮਨੁੱਖ ਨੂੰ ਮੰਗਤਾ ਬਣਾ ਕੇ ਰੱਖਦੀ ਅਹੰਕਾਰ ਵਾਸ਼ਨਾ ਲੋਭ ਵਾਸ਼ਨਾ ਕਾਮ ਵਾਸ਼ਨਾ ਰੂਪ ਦੀ ਮੰਗ ਸਰੀਰ ਵਿਪਰੀਤ ਸਰੀਰ ਦੀ ਮੰਗ ਕਾਮ ਵਾਸ਼ਨਾ ਮੰਗ ਕਿਸ ਦੀ ਜੋ ਨਹੀਂ ਹੈ ਜੋ ਨਹੀਂ ਹੈ ਗੁਸਤਾਖੀ माफ ਮੈਨੂੰ ਕਹਿਣ ਦੇਣਾ ਮਨੋਚਿੰਤ ਕਹਿੰਦੇ ਨੇ ਮਾਨਸਿਕ ਤਲਤੇ ਤੇ ਬੁਥੇਰੇ ਮਨੁੱਖ ਬਰਾਤਕਾਰੀ ਨੇ ਦੁਰਾਚਾਰੀ ਨੇ ਸਰੀਰਕ ਤਲਤੇ ਨਹੀਂ ਕਿਉਂ ਕਾਨੂੰਨ ਹੈ ਸਮਾਜ ਮਾਨਸਿਕ ਤਲਤੇ ਹੈ ਪੁਰਸ਼ ਨੂੰ ਬਲਾਤਕਾਰੀ ਕਹਿ ਦਿੰਦੇ ਨੇ ਗੁਸਤਾਖੀ माफ ਮੈਂ ਗਰਸਤੀਆਂ माफ ਕਰ ਦੇਣਾ ਇਸਤਰੀ ਨੂੰ ਗਨਕਾ ਕਹਿੰਦੇ ਨੇ ਅਗਰ ਮਨ ਦੇ ਇਸ ਤਰ੍ਹਾਂ ਦੇ ਖਿਆਲ ਚੱਲ ਰਹੇ ਵਾਸ਼ਨਾ ਸਦਾ ਉਸ ਦੀ ਮੰਗ ਕਰਦੀ ਏ ਕਿਸ ਦੀ ਜੋ ਨਹੀਂ ਅਹੰਕਾਰ ਵਾਸ਼ਨਾ ਲੋਭ ਵਾਸ਼ਨਾ ਕਾਮ ਵਾਸ਼ਨਾ ਵਾਸ਼ਨਾ ਉਸ ਨੂੰ ਦੇਖਦੀ ਨਹੀਂ ਜੋ ਕੋਲ ਹੈ ਅਗਰ ਕੋਲ ਹੈ ਉਸ ਨੂੰ ਦੇਖਣ ਲੱਗ ਪਏ ਤੇ ਸੰਤੋਖੀ ਹੋ ਗਿਆ ਤੇ ਰੱਬ ਨਾਲ ਜੁੜ ਗਿਆ ਵਾਸ਼ਨਾ ਨਹੀਂ ਦੇਖਦੀ ਜੋ ਕੋਲ ਹੈ ਮੁੱਠੀ ਦੇ ਚ ਹੈ ਆਪਣੇ ਕੋਲ ਹੈ ਨਹੀਂ ਦੇਖਦੀ ਵਾਸ਼ਨਾ ਸਦਾ ਉਸ ਨੂੰ ਦੇਖਦੀ ਹੈ ਜੋ ਨਹੀਂ ਜੋ ਨਹੀਂ ਹੈ ਜੋ ਨਹੀਂ ਹੈ ਉਹ ਵੀ ਹੋ ਜਾਏ ਫਿਰ ਵਾਸ਼ਨਾ ਉਸ ਨੂੰ ਦੇਖਦੀ ਹੈ ਜੋ ਹੁਣ ਵੀ ਨਹੀਂ ਹੈ ساری ਜ਼ਿੰਦਗੀ ਮਨੁੱਖ ਮੰਗਦਾ ਹੀ ਰਹਿੰਦਾ ਹੈ ਜੋੜੜੀ ਪ੍ਰਮਾਤਮਾ ਦੇ ਗੋ ਜੜੀ ਕਰਦਾ ਆਖੇ ਆਖਦੇ ਨੇ ਬੇਨਤੀਆਂ ਕਰਦੇ ਨੇ ਕੀ ਆਖਦੇ ਨੇ ਆਖੇ ਮੰਗੇ ਆਖਣ ਦੇ ਚ ਤੇ ਮੰਗੇ ਅਰਦਾਸ ਦੇ ਚ ਮੰਗੇ ਆਖੇ ਮੰਗੇ ਦੇ ਦੇ ਐ ਦੇ ਏ ਦੇ ਦਾਤ ਕਰੇ ਦਾਤਾਰ ਦਾਤਾ ਦਿੰਦਾ ਠੀਕ ਹੈ ਤੂੰ ਜੋ ਮੰਗਿਆ ਲੈ ਇੰਜ ਜਿਹਾ ਕਹਿਦਾ ਅੱਜ ਤੱਕ ਜੋ ਕੁਝ ਸਾਡੇ ਕੋਲ ਹੈ ਮੰਗਿਆ ਸੀ ਤਾਂ ਹੈ ਦਾਤ ਕਰੇ ਦਾਤਾ ਕਈ ਵਾਰ ਜੋ ਕੁਝ ਨਹੀਂ ਮਿਲਦਾ ਝੋਲੀ ਛੋਟੀ ਆਉਂਦੀ ਹੈ ਸੱਜਣ ਪਾਤਰਤਾ ਵਧਾਈ ਜਾਂਦਾ ਉਹ ਦੇ ਹੀ ਜਾਂਦਾ ਪਾਂਡਾ ਵੱਡਾ ਕਰੀ ਜਾਓ ਦੇ ਹੀ ਜਾਂਦਾ ਬਾਰਿਸ਼ ਹੋ ਰਹੀ ਹੈ ਅੱਖੇ ਮੰਗੇ ਦੇਹ ਦੇ ਦਾਤ ਕਰੇ ਦਾਤਾਰ ਇਹ ਦੇ ਐ ਦੇ ਐ ਦੇ ਐ ਵੀ ਮੇਰੇ ਘਰ ਆਵੇ ਐ ਵੀ ਮੇਰੇ ਘਰ ਆਵੇ ਐ ਵੀ ਮੇਰੇ ਘਰ ਆਵੇ ਫੇ ਪ੍ਰਮਾਤਮਾ ਕਿਧਰੇ ਕਹਿ ਦੇਵੇ ਮੈਂ ਵੀ ਆਵਾਂ ਨਾ ਤੋਂ ਇੱਕ ਵਾਰ ਸੇਰੀ ਰੋਣ ਮਨੁੱਖ ਪਰਮਾਤਮਾ ਕੋਲੋਂ ਸਭ ਕੁਝ ਮੰਗਦਾ ਹੈ ਸਿਰਫ ਪਰਮਾਤਮਾ ਨੂੰ ਛੋੜ ਕੇ ਹੈ ਵਾਸ਼ਨਾ ਪਰਮਾਤਮਾ ਨੂੰ ਮੰਗਦੀ ਹੀ ਨਹੀਂ ਹੈ ਪਦਾਰਥ ਨੂੰ ਮੰਗਦੀ ਹੈ ਅਹੰਕਾਰ ਵਾਸ਼ਨਾ ਲੋਭ ਵਾਸ਼ਨਾ ਕਾਮ ਵਾਸ਼ਨਾ ਹੋਰ ਸੁਣ ਲਓ ਇਹ ਵਾਸ਼ਨਾ ਅੱਗੇ ਤੋਂ ਅੱਗੇ ਚਲਦੀ ਗਈ ਜੀਵਨ ਤੇ ਰੋਜ਼ ਰੋਟਾ ਛੋਟਾ ਹੋ ਰਿਹਾ ਹੈ ਸਰੀਰ ਇੱਕ ਦਿਨ ਬਿਰਧ ਹੋ ਜਾਂਦਾ ਹੈ ਵਾਸ਼ਨਾ ਬਿਰਧ ਨਹੀਂ ਹੁੰਦੀ ਬੁੱਢੀ ਨਹੀਂ ਆਉਂਦੀ ਅਹੰਕਾਰ ਵਾਸ਼ਨਾ ਬੁੱਢੀ ਨਹੀਂ ਆਉਂਦੀ ਲੋਭ ਵਾਸ਼ਨਾ ਬਿਰਧ ਨਹੀਂ ਆਉਂਦੀ ਕਾਮ ਵਾਸ਼ਨਾ ਬਿਰਧ ਨਹੀਂ ਆਉਂਦੀ ਅਗਰ ਬਿਰਧ ਆਉਂਦੀ ਹੈ ਤਾਂ ਜਿਵੇਂ ਬਿਰਧ ਮਰ ਜਾਂਦਾ ਹੈ ਵਾਸ਼ਨਾ ਵੀ ਮਰ ਜਾਣੀ ਚਾਹੀਦੀ ਹੈ ਮਨੁੱਖ ਦੇ ਮਰਨ ਦੇ ਨਾਲ ਵਾਸ਼ਨਾ ਨਹੀਂ ਮਰਦੀ। ਸਰੀਰ ਦੀ ਮੌਤ ਦੇ ਨਾਲ ਵਾਸ਼ਨਾ ਨਹੀਂ ਮਲਦੀ। ਅਗਰ ਸਰੀਰ ਦੀ ਮੌਤ ਨਾਲ ਵਾਸ਼ਨਾ ਮਰ ਜਾਏ ਫਿਰ ਤੇ ਪਰਮਾਤਮਾ ਚਲੇਨ ਹੋ ਗਏ। ਸਰੀਰ ਮਰ ਜਾਂਦਾ ਹੈ ਵਾਸ਼ਨਾ ਨਹੀਂ ਮਰਦੀ। ਇਹ ਵਾਸ਼ਨਾ ਅਗਲਾ ਜਨਮ ਕਰਾ ਦਿੰਦੀ। ਇਹ ਵਾਸ਼ਨਾ ਅਗਲਾ ਜਨਮ ਕਰਾ ਦਿੰਦੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ। ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਵੱਧਾ ਆਵੇ ਜਾਏ। ਫਿਰ ਫਿਰ ਫੇਰ ਵਟਾਈਏ ਗਿਆਨੀ ਹੋਏ ਮਰਮ ਕੋ ਪਾਏ ਕੋਈ ਵਿੱਲਾ ਗਿਆਨੀ ਇਸ ਮਰਮ ਨੂੰ ਸਮਝਦਾ ਹੈ ਕਿ ਸਰੀਰ ਬਿਰਧ ਹੋ ਗਿਆ ਵਾਸ਼ਨਾ ਤੇ ਬਿਰਧ ਨਹੀਂ ਹੋਈ ਕਿ ਜੇ ਸਰੀਰ ਦੇ ਬੁੱਢੇ ਹੋਣ ਨਾਲ ਵਾਸ਼ਨਾ ਬੁੱਢੀ ਨਹੀਂ ਹੋਈ ਸਰੀਰ ਦੇ ਮਰਨ ਨਾਲ ਵਾਸ਼ਨਾ ਮਰਦੀ ਵੀ ਨਹੀਂ ਇਹ ਵਾਸ਼ਨਾ ਅਗਲਾ ਜਨਮ ਕਰਾ ਦਿੰਦੀ ਹੈ ਮਾਂ ਬਾਪ ਦੀ ਵਾਸ਼ਨਾ ਜੀਵ ਆਤਮਾ ਦੀ ਵਾਸ਼ਨਾ ਮਿਲ ਕੇ ਨਵੇਂ ਸਰੀਰ ਦਾ ਜਨਮ ਜਿੰਨੇ ਚਿਰ ਤੱਕ ਵਾਸ਼ਨਾ ਜਮਦਾ ਰਹੇਗਾ ਮਰਦਾ ਰਹੇਗਾ ਜਮਦਾ ਰਹੇਗਾ ਮਰਦਾ ਸ਼ਰੀਰ ਮਰ ਜਾਂਦਾ ਹੈ ਵਾਸ਼ਨਾ ਨਹੀਂ ਮਰਦੀ ਸ਼ਰੀਰ ਬੁੱਢਾ ਹੋ ਜਾਂਦਾ ਹੈ ਵਾਸ਼ਨਾ ਬੁੱਢੀ ਨਹੀਂ ਹੁੰਦੀ ਵਾਸ਼ਨਾ ਸਦਾ ਜਵਾਨ ਹੁੰਦੀ ਸਦੀਵੀ ਜਵਾਨ ਹੁੰਦੀ ਅਹੰਕਾਰ ਵਾਸ਼ਨਾ ਇਹ ਵੱਧ ਗਈ ਵੱਧ ਗਈ ਤਾਂ ਇੱਕ ਦਿਨ ਬਰਸ਼ਟ ਕਰ ਦਿੰਦੀ ਹੈ ਅਹੰਕਾਰ ਵਾਸ਼ਨਾ ਵਿਰਸ਼ਟ ਹੋ ਕੇ ਹਿੰਸਕ ਬਣਾ ਦਿੰਦੀ ਹੈ ਲੋਭ ਵਾਸ਼ਨਾ ਵਿਰਸ਼ਟ ਹੋ ਕੇ ਬੇਈਮਾਨ ਬਣਾ ਦਿੰਦੀ ਹੈ ਠੱਗ ਬਣਾ ਦਿੰਦੀ ਹੈ ਚੋਰ ਬਣਾ ਦਿੰਦੀ ਹੈ ਕਾਮ ਵਾਸ਼ਨਾ ਵਿਰਸ਼ਟ ਹੋ ਕੇ ਪੁਰਸ਼ ਹੈ ਤੇ ਬਲਾਦਕਾਰੀ ਬਣਾ ਦਿੰਦੀ ਹੈ ਇਸਤਰੀਏ ਤੋਂ ਗਨਕਾ ਬਣਾ ਦਿੰਦੀ ਹੈ ਅਹੰਕਾਰ ਵਾਸ਼ਨਾ ਲੋਭ ਵਾਸ਼ਨਾ ਕਾਮ ਵਾਸ਼ਨਾ ਬ੍ਰਸ਼ਟ ਕਰ ਦਿੰਦੀ ਹੈ ਹੈਰਾਨ ਹੁੰਦਾ ਮੈਂ ਪੜ ਕੇ ਔਰ ਸੁਣ ਕੇ ਇਸ ਵਕਤ ਮਰਾਕੋ ਦੇ ਨਵਾਬ ਦੀਆਂ 1000 ਬੇਗਮਾਂ ਨੇ ਗੁਜ਼ਰੇ ਹੋਏ ਨਿਜ਼ਾਮ ਹైదਰਾਬਾਦ ਦੀਆਂ 600 ਬੇਗਮਾਂ ਸਨ ਪੰਜਾਬ ਦੇ ਇੱਕ ਮਹਾਰਾਜੇ ਦੀਆਂ 400 ਮਹਾਰਾਣੀਆਂ ਸਨ ਔਰ ਬਲਾਤਕਾਰੀ ਕਿਸ ਨੂੰ ਕਹਿੰਦੇ ਨੇ ਕੌਣ ਹੁੰਦਾ ਬਲਾਤਕਾਰ ਕਿਸ ਨੂੰ ਕਹਿੰਦੇ ਨੇ ਬਲਾਤਕਾਰ ਕਾਮ ਵਾਸ਼ਨਾ ਅਸੀਂ ਬਣ ਕੇ ਮਨੁੱਖ ਨੂੰ ਭ੍ਰਸ਼ਟ ਕਰ ਦਿੰਦੀ ਏ ਪੁਰਸ਼ ਹੈ ਤੋ ਬਲਾਤਕਾਰੀ ਬਣਾ ਦਿੰਦੀ ਏ ਇਸਤਰੀ ਹੈ ਤੋ ਗੰਗਾ ਬਣਾ ਦਿੰਦੀ ਏ ਲੋਭ ਵਾਸ਼ਨਾ ਅਸੀਂ ਮੌਕੇ ਮਨੁੱਖ ਨੂੰ ਭ੍ਰਸ਼ਟ ਕਰ ਦਿੰਦੀ ਏ ਬੇਈਮਾਨ ਬਣਾ ਦਿੰਦੀ ਏ ਚੋਰ ਬਣਾ ਦਿੰਦੀ ਏ ਠੱਗ ਬਣਾ ਦਿੰਦੀ ਏ ਧੋਖੇਬਾਜ਼ ਬਣਾ ਦਿੰਦੀ ਏ ਅਹੰਕਾਰ ਵਾਸ਼ਨਾ ਅਗਰ ਜੋ ਨਹੀਂ ਹੈ ਉਹ ਮਿਲਦਾ ਜਾ ਰਿਹਾ ਹੈ ਮਿਲਦਾ ਜਾ ਰਿਹਾ ਹੈ ਇਹ ਵਾਸ਼ਨਾ ਬ੍ਰਸ਼ਟ ਹੋ ਕੇ ਇਹਨੂੰ ਹਿੰਸਕ ਕਰ ਦੇਗੀ ਮਹਾਨ ਹਿੰਸਕ ਕਰ ਦੇਗੀ ਦੁਨੀਆਂ ਦੇ ਚ ਵੱਡੇ ਵੱਡੇ ਹਿੰਸਾ ਸਤਾਧਾਰੀਆਂ ਨੇ ਕੀਤੀਆਂ ਨੇ ਕਿਸੇ ਕਾਤਲ ਨੇ ਨਹੀਂ ਕੀਤੀ ਕੋਈ ਕਾਤਲ 2.5 ਕਰੋੜ ਬੰਦਿਆਂ ਦਾ ਕਤਲ ਨਹੀਂ ਕਰ ਸਕਦਾ ਇੱਕ ਦੋ ਕਤਲ ਦੇ ਚ ਹੀ ਪਕੜਿਆ ਜਾਏਗਾ 2.5 ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ 3 ਕਰੋੜ ਬੰਦਿਆਂ ਦਾ ਕਾਤਲ ਹੈ ਮਾਉਸੇ ਤੋਂ ਉਹ ਤੇ ਡਿਕਟੇਟਰ ਕਹਿਲਾਏ ਉਹ ਤੇ ਹੁਕਮਰਾਨ ਕਹਿਲਾਏ ਉਹ ਤੇ ਬਾਦਸ਼ਾਹ ਕਹਿਲਾਏ ਤੋ ਖੈਰ ਅਹੰਕਾਰ ਵਾਸ਼ਨਾ ਲੋਭ ਵਾਸ਼ਨਾ ਕਾਮ ਵਾਸ਼ਨਾ ਜਿਤਨੇ ਸਿਰ ਤੱਕ ਜਾਰੀ ਹੈ ਜਮਦਾ ਮਰਦਾ ਰਹੇਗਾ ਮਨੁੱਖ ਕਿਉਂ ਸਰੀਰ ਬਿਰਧ ਹੋ ਜਾਂਦਾ ਹੈ ਵਾਸ਼ਨਾ ਬਿਰਧ ਨਹੀਂ ਹੁੰਦੀ ਸਰੀਰ ਮਰ ਜਾਂਦਾ ਹੈ ਵਾਸ਼ਨਾ ਨਹੀਂ ਮਰਦੀ ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਵੱਧਾ ਆਵੇ ਜਾਏ ਵਾਸ਼ਨਾ ਮੌਜੂਦ ਹੈ ਇੱਕ ਬੁੱਢੇ ਮਨੁੱਖ ਦੇ ਅੰਦਰ ਤੂੰ ਸਮਝ ਲਓ ਅਗਲਾ ਜਨਮ ਹੋਣਾ ਹੈ ਇਸ ਤਰ੍ਹਾਂ ਇਹ ਫਿਰ ਜੰਮੇਗਾ ਫਿਰ ਮਰੇਗਾ ਜਮ ਜਮ ਮਰੇ ਮਰੇ ਫਿਰ ਜੰਮੇ ਬਹੁਤ ਸਜ਼ਾਏ ਪਿਆ ਦੇ ਸ਼ਰਮੇ ਬੜੇ ਬਿਰਦ ਮਨੁੱਖ ਦੇਖੇ ਨੇ ਹੱਥ ਕੰਬਦੇ ਪੈਨੇ ਪੈਰ ਕੰਬਦੇ ਪੈਨੇ ਦੋ ਬੰਦੇ ਇੱਕ ਕੁਰਸੀ ਤੋਂ ਲਾਂਦੇ ਨੇ ਤੇ ਫਿਰ ਬਿਠਾਉਂਦੇ ਨੇ ਪਰ ਰਾਜਨੀਤੀ ਨਹੀਂ ਛੋੜਦੇ ਪ੍ਰਭਤਾ ਦੀ ਵਾਸ਼ਨਾ ਬਿਰਦ ਨਹੀਂ ਆਉਂਦੀ ਲੋਭ ਵਾਸ਼ਨਾ ਬਿਰਦ ਨਹੀਂ ਆਉਂਦੀ ਬੁੱਢੇ ਤੋਂ ਬੁੱਢਾ ਮਨੁੱਖ ਲੋਭ ਵਾਸ਼ਨਾ ਤੇ ਮੌਜੂਦ ਕਾਮ ਵਾਸ਼ਨਾ ਤੇ ਮੌਜੂਦ ਇਸ ਸ਼ਕਰਜ ਨਾ ਪਹਿਣਾ ਹੈ ਬਿਰਧ ਹੋ ਗਿਆ ਤੇ ਬਹੁਤ ਗੁਣਵਾਨ ਹੋ ਗਿਆ ਹੋਵੇਗਾ ਐਸੀ ਗੱਲ ਨਹੀਂ ਹੈ ਇੱਕ ਹਕੀਕਤ ਹੈ ਬਹੁਤ ਵੱਡੀ ਜੋ ਹੈ ਸਚਾਈ ਹੈ ਸਰੀਰ ਬਿਰਧ ਹੋ ਗਿਆ ਵਾਸ਼ਨਾ ਬਿਰਧ ਨਹੀਂ ਹੁੰਦੀ ਔਰ ਭਾਈ ਸਾਹਿਬ ਕਹਿੰਦੇ ਨਾ ਅਗਰ ਵਾਸ਼ਨਾ ਵੀ ਬਿਰਧ ਹੋ ਗਈ ਤਾਂ ਵਾਸ਼ਨਾ ਮਰ ਵੀ ਜਾਂਦੀ ਹੈ मर भी सकदी ਤੇ اگلا ਜਨਮ ਕਦਮ ਫਿਰ ਤੇ ਜਬ ਤਬ ਕਰਨ ਦੀ ਲੋੜ ਹੀ ਨਹੀਂ ਸਾਧਨਾ ਕਰਨ ਦੀ ਲੋੜ ਹੀ ਨਹੀਂ ਭਰਤਰੀ ਕਹਿੰਦੇ ਨੇ ਮੇਰੀ ਮਨ ਰੂਪੀ ਮਿੱਟੀ ਦੇ اے ਪਰਮਾਤਮਾ ਚੋਂ ਕਿ ਤੂੰ ਕੁਮਾਰ ਹੈ ਵਾਸ਼ਨਾ ਦਾ ਪਾਣੀ ਪਾਇਆ ਅਰ ਇਹਨੂੰ ਬੜਾ ਗੁਣ ਹੈ ਮਨ ਦੇ ਜ਼ਰਰੇ ਜ਼ਰਰੇ 'ਚ ਵਾਸ਼ਨਾ ਹੀ ਵਾਸ਼ਨਾ ਹੈ। ਪ੍ਰਾਰਥਨਾ ਵੀ ਮਨੁੱਖ ਦੀ ਵਾਸ਼ਨਾ ਹੈ। ਕਿਉਂਕਿ ਜਿਤਨੇ ਸ਼ਿਰ ਤੱਕ ਅਰਦਾਸ ਤੇ ਪ੍ਰਾਰਥਨਾ ਦੇ 'ਚ ਮੰਗ ਹੈ। ਉਸਤਾਖੀ ਮਾਫ ਕਹਿਣ ਦੇਣਾ ਉਹ ਵਾਸ਼ਨਾ ਹੈ। ਅਰਦਾਸ ਦੇ ਜਿਸ ਦਿਨ ਧੰਨਵਾਦ ਹੋਏਗਾ, ਸ਼ੁਕਰਾਨਾ ਹੋਏਗਾ, ਕੁਦਰਾ ਅਰਦਾਸ। ਉਹ ਪ੍ਰਾਰਥਨਾ ਹੈ। ਉਸ ਅਰਦਾਸ ਨੇ ਜੋੜ ਲਈ। ਅਗਰ ਅਰਦਾਸ ਦੇ 'ਚ ਵੀ ਵੰਗ ਹੈ, ਵਾਸ਼ਨਾ ਹੈ। ਇਹ ਪ੍ਰਾਰਥਨਾ ਨਹੀਂ ਬਣ ਸਕਦੀ। ਗੱਲ ਮੈਨੂੰ ਭੁੱਲਦੀ ਨਹੀਂ ਕਦੇ ਇਸ ਤਰ੍ਹਾਂ ਦੀ ਕਥਾ ਚੱਲ ਜਾਏ ਸੂਫੀ ਸੰਤ ਯਾਦ ਆ ਜਾਂਦਾ ਹੈ ਸਾਦੇ ਛੋਟੀ ਉਮਰ ਦੇ ਯਤਿਮ ਹੋ ਗਿਆ ਸੀ ਬਗਦਾਦ ਵਿੱਚ ਇੱਕ ਧਾਰਮਿਕ ਮਦਰਸੇ ਦੇ ਵਿੱਚ ਪੜਦਾ ਸੀ ਧਾਰਮਿਕ ਮਦਰਸਾ ਪੰਜ ਵਕਤ ਨਿਵਾਜ਼ ਤੇ ਪੜ੍ਹਨੀ ਸੀ ਫਜਰ ਦੀ ਨਿਮਾਜ਼ ਅਸਰ ਦੀ ਨਿਮਾਜ਼ ਜ਼ੁਹਰ ਦੀ ਨਮਾਜ਼ ਮਗਰਬ ਦੀ ਨਮਾਜ਼ ਫਿਰ ਸ਼ਾਮ ਨੂੰ ਰਾਤ ਨੂੰ ਇਸ਼ਾ ਦੀ ਨਮਾਜ਼ ਅੰਜ ਨਮਾਜ਼ ਅਸਰ ਜ਼ੁਹਰ ਤੇ ਮਗਰਬ ਦੀ ਨਮਾਜ਼ ਬੜੇ ਔਖੇ ਢੰਗ ਨਾਲ ਪੜਦਾ ਸੀ ਕਿਉਂ ਮਦਰਸੇ ਤੋਂ ਮਸਜਦ ਦੋ ਫਰलांग ਦੂਰ ਸੀ ਤੇ ਇਰਾਕ ਦੀ ਬੜੀ ਭਿਆਨਕਰ ਗਰਮੀ درجہ ਹਰਾਰਤ 50 ਤੋਂ ਵੀ ਅੱਗੇ ਟੱਪ ਜਾਂਦਾ ਰੇਤ ਅੱਗ ਬਣ ਜਾਂਦੀ ਹੈ ਤੱਪ ਕੇ ਇਦੇ ਪੈਰਾਂ ਵਿੱਚ ਜੁੱਤੀ ਨਹੀਂ ਸੀ। ਯਤੀਮ ਮਦਰਸੇ 'ਚ ਦਾਖਲ ਤੇ ਕਰ ਲਿਆ। ਮਦਰਸਾ ਕਪੜੇ ਤੇ ਦੇ ਦਿੰਦਾ ਸੀ। ਕਿਤਾਬਾਂ ਦੇ ਦਿੰਦਾ ਸੀ। ਜੁੱਤੀ ਦਾ ਇਨਸਾਮ ਮਦਰਸੇ ਕੋਲ ਵੀ ਨਹੀਂ ਸੀ। ਪਹਿਰੇ ਲੰਘਦਾ। ਤਪਦੀ ਹੋਈ ਰੇਤ ਤੇ ਚੱਲਦਾ ਹੈ ਮਸਜਿਦ ਦੀ ਤਰਫ ਨਮਾਜ਼ ਪੜਨ ਵਾਸਤੇ ਤੇ ਦੁਆ ਕਰਦਾ ਹੈ ਅਰਦਾਸ ਕਰਦਾ ਹੈ हे ਹੁਦਾ ਤੋ ਕਿਸੇ ਨੂੰ ਸੋਨੇ ਸੋਨੇ ਘੋੜੇ ਦਿੱਤੇ ਨੇ ਸਵਾਰੀ ਵਾਸਤੇ ਘੋੜਿਆਂ ਤੇ ਆਂਦੇ ਕਿਸੇ ਨੂੰ ਉਠ ਦਿੱਤੇ ਨੇ ਕਿਸੇ ਨੂੰ ਤਿੱਲੇਦਾਰ ਤੋਂ ਜੁੱਤੀਆਂ ਦਿੱਤੀਆਂ ਨੇ ਜ਼ਰੀਦਾਰ ਕਿਸੇ ਨੂੰ ਸੋਨੇ ਸੋਨੇ ਤੋਂ ਹੋਰ ਜੁੱਤੀਆਂ ਦਿੱਤੀਆਂ ਨੇ ਸਾਡੇ ਲਈ ਪਾਰਟੀ ਜੁੱਤੀ ਵੀ ਕੋਈ ਨਹੀਂ اے ਖੁਦਾ ਕਿਦਰੋਂ ਪਾਰਟੀ ਹੋਈ ਜੁੱਤੀ ਲਵਾ ਦੇ ਮੇਰੇ ਪੈਰ ਜਲਦੇ ਨੇ ਬੜਾ ਔਖਾ ਜਾਨਣਾ ਮੈਂ ਮਸਜਦ ਤੱਕ ਪਹੁੰਚਦਾ ਹੈ ਗਿਲਾ ਕਰਦਾ ਹੋਇਆ ਅਰਦਾਸ ਤੇ ਹੈ ਦੁਆ ਤੇ ਹੈ ਦੁਆ ਦੇ ਚ ਗਿਲੇ ਵਾਸ਼ਨਾ ਭਰਿਆ ਹਿਰਦਾ ਗਿੜਾਈ ਕਰੇ ਪ੍ਰਾਰਥਨਾ ਦੇ ਚ ਧੰਨਵਾਦ ਆਉਂਦਾ ਹੈ ਰੋਜ਼ ਰੋਜ਼ ਨਮਾਜ਼ ਪੜਨ ਜਾਂਦਾ ਹੈ ਉਖੜੇ ਹੋਏ ਮਨ ਨਾਲ ਕਦੀ ਖੇਡ ਕੁਝ ਬਣੀ ਨਹੀਂ ਰਸਤੇ ਚ ਗਿਲਾ ਕਰਦਾ ਜਾਂਦਾ ਹੈ ਏ ਖੁਦਾ ਕੈਸੇ ਸੋਨੇ-ਸੋਨੇ ਤੂੰ ਕਈਆਂ ਨੂੰ ਘੋੜੇ ਦਿੱਤੇ ਨੇ ਉਹਨਾਂ ਵਿੱਚ ਕਿਸੇ ਕੋਲ ਘੋੜਾ ਆਉਣਾ ਹੈ ਰਈਸ ਗਿਣਿਆ ਜਾਂਦਾ ਸੀ ਕਿਸੇ ਨੂੰ ਸੋਨੇ-ਸੋਨੇ ਸਵਾਰੀ ਵਾਸਤੇ ਤੂੰ ਉਠ ਦਿੱਤੇ ਨੇ ਕਿਸੇ ਨੂੰ ਬੜੀ ਸੋਹਣੀਆਂ ਜੁੱਤੀਆਂ ਦਿੱਤੀਆਂ ਨੇ ਸਾਡੇ ਕੋਲ ਪਾਟੀ ਜੁੱਤੀ ਵੀ ਕੋਈ ਨਹੀਂ ਰੋਜ਼ ਇਸ ਤਰ੍ਹਾਂ ਦੁਆ ਕਰਦਾ ਜਾਂਦਾ ਜੋ ਗਿਲਿਆਂ ਨਾਲ ਭਰੀ ਅੱਜ ਵੀ ਇਸ ਤਰ੍ਹਾਂ ਜਾ ਰਹੀ ਹੈ بڑے ਗਿਲੇ ਗਿਲੇ ਰੋਜ਼ ਵੱਧਦੇ ਜ ਗਿਲੇ ਦੂਰ ਕਰਦੇ ਨੇ ਮਿੱਤਰ ਮਿੱਤਰ ਤੇ ਰੋਜ਼ ਗਿਲਾ ਕਰੇ ਮਿੱਤਰਤਾ ਦੋਸ਼ਮਨੀ ਹੀ ਬਦਲ ਜਾਏ ਬਿਰਾਹ ਬਿਰਾਹ ਤੇ ਰੋਜ਼ ਗਿਲਾ ਕਰੇ ਦੁਨੀਆ ਵਤ ਜਾਣੀ ਪਤੀ ਪਤਨੀ ਤੇ ਗਿਲਾਈ ਕਰਦਾ ਜਾਇਆ ਪਤਨੀ ਅਰਵਗਤ ਪਤੀ ਤੇ ਗਿਲਾ ਕਰਦਾ ਗਿਲਾਈ ਜੋ ਹੈ ਕਰਦੀ ਜਾਏ ਦੀਵਾਰ ਖੜੀ ਹੋ ਜਾਏਗੀ ਪਾੜਾ ਪੈ ਜਾਏਗਾ ਗਿਲੇ ਦੂਰੀਆਂ ਨੂੰ ਵਧਾਉਂਦੇ ਨੇ ਧੰਵਾਦ ਸ਼ੁ크rana ਨੇੜਤਾ ਲਿਆਂਦਾ ਨੇੜਤਾ ਜੰਗ ਅੱਜ ਵੀ ਗਿਲਿਆਂ ਨਾਲ ਭਰਿਆ ਹੋਇਆ ਹੈ ਐ ਖੁਦਾ ਤੂੰ ਕਿਸੇ ਨੂੰ ਕੁਝ ਦਿੰਦਾ ਹੈ ਤੂੰ ਕਿਸੇ ਨੂੰ ਕੁਝ ਦਿੰਦਾ ਹੈ ਸਾਡੇ ਕੋਲ ਪਾਟੀ ਜੋ ਟੀਵੀ ਕੋਈ ਨਹੀਂ ਇੰਜ ਵੀ ਕਦੀ ਕਦੀ ਰੋ ਕੇ ਪ੍ਰਾਰਥਨਾ ਕਰਦਾ ਸੀ ਮੇਰੀ ਮਾਂ ਵੀ ਕੋਈ ਨਹੀਂ ਮੇਰਾ ਪਿਓ ਵੀ ਕੋਈ ਨਹੀਂ ਮੇਰਾ ਭਰਾ ਵੀ ਕੋਈ ਨਹੀਂ ਮੇਰੀ ਭੈਣ ਵੀ ਕੋਈ ਨਹੀਂ ਮੇਰਾ ਕੋਈ ਵੀ ਨਹੀਂ ਇਸ ਤਰ੍ਹਾਂ ਰੋਜ਼ ਰੋਜ਼ ਗਿਲਾ ਕਰਦਾ ਉਖੜੇ ਮਨ ਨਾਲ ਨਿਮਾਜ਼ ਅੰਦਰ ਗਿਲੇ ਉਹਨਾਂ ਤੇ ਕਾਦੀ ਨਿਮਾਜ਼ ਅੰਦਰ ਗਿਲਾ ਹੋਵੇ ਤੇ ਕੀ ਕੀਰਤਨ ਅੰਦਰ ਗਿਲਾ ਹੋਵੇ ਤੇ ਕੀ ਕਥਾ ਅੰਦਰ ਗਿਲੇ ਚੱਲਦੇ ਉਹਨਾਂ ਤੇ ਕੀ ਪਾਠ ਕਰੇਗਾ ਤੇ ਕੀ ਸਤਸੰਗ ਦੇ ਚ ਬੈਠੇਗਾ ਉਖੜਾ ਉਖੜਾ ਬੈਠੇਗਾ ਉਖੜਾ ਉਖੜਾ ਬਾਣੀ ਪੜੇਗਾ ਉਖੜਾ ਉਖੜਾ ਕੀਰਤਨ ਕਰੇਗਾ ਬਹੁਤ ਉਜੜੇ ਮਨ ਨਾਲ ਪਾਠ ਕਰੇ ਇਹ ਵੀ ਉਖੜੇ ਮਨ ਨਾਲ ਨਿਮਾਜ਼ ਪੜਦਾ ਸੀ ਅੱਜ ਜਦ ਗਿਲੇ ਕਰਦਾ ਹੋਇਆ ਜਾ ਰਿਹਾ ਮਸਜਿਦ ਦੀ ਸੀੜੀਆਂ ਕੋਲ ਪਹੁੰਚਿਆ ਤੇ ਸੀੜੀਆਂ ਦੇ ਉੱਤੇ ਇੱਕ ਉਹ ਬੰਦਾ ਚੜ ਰਿਹਾ ਸੀ ਜਿਹਦੇ ਦੋਵੇਂ ਪੈਰ ਨਹੀਂ ਸਨ ਇੱਕਦਮ ਹੱਥ ਜੁੜ ਗਏ ਐ ਖੁਦਾ ਮੈਂ ਤੇਰੇ ਕੋਲ ਕੁਝ ਨਹੀਂ ਮੰਗਦਾ ਬਸ ਮੇਰੇ ਪੈਰ ਸਲਾਮਤ ਰਹਿਣ ਦੇ ਕੁਝ ਨਹੀਂ ਮੰਗਦਾ ਤੇਰਾ ਸ਼ੁਕਰਾਨਾ ਮੈਂ ਇਹ ਤੇ ਦੇਖਿਆ ਤੂੰ ਮੈਨੂੰ ਜੁੱਤੀ ਨਹੀਂ ਦਿੱਤੀ ਪਰ ਮੈਂ ਤੇਰਾ ਧੰਨਵਾਦ ਕਿਉਂ ਨਹੀਂ ਕੀਤਾ ਤੂੰ ਮੈਨੂੰ ਪੈਰ ਦਿੱਤੇ ਨੇ ਤੂੰ ਕਿਸੇ ਨੂੰ ਪੈਰ ਵੀ ਨਹੀਂ ਦਿੱਤੇ ਕਹਿੰਦੇ ਨੇ ਪਹਿਲੀ ਸਮਾਦੀ ਇਸ ਦੀ ਉਸੇ ਦਿਨ ਲੱਗੀ ਨਮਾਜ਼ ਪੜਦਿਆਂ ਮਨ ਜੁੜ ਗਿਆ ਧੰਨਵਾਦ ਨਾਲ ਭਰਿਆ ਹੋਇਆ ਸੀ ਸ਼ੁਕਰਾਨੇ ਨਾਲ ਭਰਿਆ ਹੋਇਆ ਸੀ ਜੁੜ ਗਿਆ ਫਿਰ ਉਹੀ ਸ਼ੇਖ ਸਾਹਿਬ ਦੀ ਸ਼ੁਕਰਾਨੇ ਦੇ ਉਤੇ ਬੜੀਆਂ ਨਜ਼ਮਾਂ ਲਿਖਦਾ ਖੁਦਾ ਮੈਂ ਤੇ ਬੁਲੇਖੇ ਚੜਿਆ ਦੁਆ ਕਰਦਾ ਰਿਹਾ ਮੇਰੀ ਦੁਆ ਵਾਸ਼ਨਾ ਸੀ ਪ੍ਰਾਰਥਨਾ ਨਹੀਂ ਸੀ ਜਿਸ ਦਿਨ ਪ੍ਰਾਰਥਨਾ ਕੀਤੀ ਹੈ ਤੇਰਾ ਧੰਨਵਾਦ ਕੀਤਾ ਹੈ ਤੂੰ ਤੇ ਉਸੇ ਦਿਨ ਮਿਲ ਗਿਆ ਇਹ ਤੇ ਪਤਾ ਹੀ ਨਹੀਂ ਸੀ ਮੈਂ ਖੁਦਾ ਮਨਜ਼ੂਰ ਕਰਤਾ ਹੈ ਦੁਆ ਜਬ ਦਿਲ ਸੇ ਹੋਤੀ ਹੈ ਤੋ ਦਿਲ ਤੋਂ ਦੁਆ ਉਦੋਂ ਨਿਕਲੇਗੀ ਜਦ ਅੰਦਰ ਵਾਸ਼ਨਾ ਨਹੀਂ ਹੋਵੇਗੀ ਵਾਸ਼ਨਾ ਦਿਲ ਤੱਕ ਪਹੁੰਚਣੀ ਨਹੀਂ ਦਿੰਦੀ ਦੁਆ ਨੂੰ ਅਰਦਾਸ ਤੋ ਤੇ ਮੰਗਾ ਨਾਲ ਜੋੜ ਕੇ ਰੱਖ ਦਿੰਦੀ ਇੱਕ ਹਕੀਕਤ ਹੈ ਇਕ ਸਚਾਈ ਹੈ ਭਰਤਰੀ ਕਹਿੰਦਾ ਹੈ ਏ ਪ੍ਰਭੂ ਮੇਰੇ ਮਨ ਰੂਪੀ ਮਿੱਟੀ ਰਚ ਵਾਸ਼ਨਾ ਦਾ ਪਾਣੀ ਪਾ ਕੇ ਤੂੰ ਉਸ ਨੂੰ ਹੋਰ ਗੁਣਿਆ ਵਾਸ਼ਨਾ ਵਧਾਈ ਵਧ ਗਈ ਵਾਸ਼ਨਾ ਮੈਂ ਫਿਰ ਅਰਜ਼ ਕਰਾਂ ਵਾਸ਼ਨਾ ਸਦਾ ਉਸ ਨੂੰ ਦੇਖਦੀ ਹੈ ਜੋ ਨਹੀਂ ਹੈ ਜੋ ਹੈ ਉਸ ਨੂੰ ਵਾਸ਼ਨਾ ਦੇਖਦੀ ਨਹੀਂ ਦੇਖਦੀ ਨਹੀਂ ਚੀਫ ਮਨਿਸਟਰ ਦੇਖਦਾ ਹੋਵੇਗਾ ਪ੍ਰਾਈਮ ਮਨਿਸਟਰ ਨੂੰ ਇਹ ਵੀ ਮੈਂ ਅਰਜ਼ ਕਰਦੀ ਆ ਤੇ ਜੇ ਕਿਧਰੇ ਪ੍ਰਾਈਮ ਮਨਿਸਟਰ ਬਣ ਜਾਏ ਅੰਦਰ ਹੋ ਕੇ ਨਿਕਲਣਗੇ ਜੇ ਕਿਧਰੇ ਮੈਂ ਰੱਬ ਹੁੰਦਾ ਕੋਈ ਕਈ ਥਾਵਾਂ ਤੇ ਮਜਬੂਰ ਦੇਖੇਗਾ ਆਪਣੇ ਆਪ ਜਿੱਥੇ ਉਸ ਦਾ ਹੁਕਮ ਨਹੀਂ ਚੱਲਦਾ ਕਿਧਰੇ ਮੈਂ ਰੱਬ ਹੁੰਦਾ ਸਾਰੇ ਮੁਲਕਾਂ ਨੂੰ ਜਿੱਤ ਕੇ ਸਿਕੰਦਰ ਜਦ ਵਾਪਸ ਜਾਣ ਲਗਾ ਯੂਨਾਨ ਇਥੇਨ ਅਰਬ ਦੇ ਖਾੜੇ ਦੇ ਚ ਇਸ ਦੀ ਤਬੀਅਤ ਖਰਾਬ ਹੋ ਗਈ ਆਪਣੇ ਇਜਾਜ਼ ਦੇ ਸਾਹੀ ਤਬੀਬ ਜੋ ਨਾਲ ਸਨ ਉਹ ਕਹਿੰਦੇ ਨੇ ਬਾਦਸ਼ਾਹ ਸਲਾਮਤ ਤੁਸੀਂ ਚੰਦ ਘੜੀਆਂ ਦੇ ਮਹਿਮਾਨ ਤੁਹਾਡਾ ਦਮ ਟੁੱਟਣ ਲੱਗ ਪਿਆ ਉਸ ਵਕਤ ਸਿਕੰਦਰ ਕਹਿੰਦਾ ਲੈ ਕਿਹੜੀ ਗੱਲ ਦਾ ਬਾਦਸ਼ਾਹ ਇੱਥੇ ਸਾਡਾ ਹੁਕਮ ਹੀ ਨਹੀਂ ਚੱਲਦਾ ਉਹ ਕੰਮ ਹੀ ਨਹੀਂ ਚੱਲਦਾ ਇਸ ਤੋਂ ਪਹਿਲੇ ਵੀ ਇੱਕ ਉਹਦੇ ਨਾਲ ਘਟਨਾ ਘਟੀ ਸੀ ਖੁੱਲੇ ਮੈਦਾਨ ਦੇ ਵਿੱਚ ਬੈਠਾ ਸੀ ਸਿੰਘਾਸਣ ਤੇ ਖੁੱਲੀ ਹਵਾ ਖਾਣ ਵਾਸਤੇ ਮਨ ਕੀਤਾ ਉੱਪਰੋਂ ਕਬਾ ਲੰਗਿਆ ਬਿਠ ਕਰ ਗਿਆ ਕਹਿੰਦਾ ਕਿਹੜੀ ਗੱਲ ਦਾ ਸਿਕੰਦਰ ਸਾਡਾ ਹੁਕਮ ਤੇ ਕਬੇ ਤੇ ਵੀ ਨਹੀਂ ਚੱਲਦਾ ਕੰਬਖ ਬਿਠ ਕਰਕੇ ਚਲਾ ਗਿਆ ਕਿਹੜੀ ਗੱਲ ਦਾ ਸਿਕੰਦਰ ਕਿਹੜੀ ਗੱਲ ਦਾ ਸਿਕੰਦਰ ਸਾਡਾ ਹੁਕਮ ਤੇ ਕਬਾ ਵੀ ਨਹੀਂ ਮੰਨਦਾ ਬਿਠ ਕਰ ਗਿਆ ਅੱਜ ਦੇਖਿਆ ਮੌਤ ਤੇ ਮੇਰਾ ਹੁਕਮ ਨਹੀਂ ਚੱਲਦਾ ਵੈਦਾ ਨੂੰ ਕਹਿੰਦਾ ਅੱਧਾ ਰਾਜ ਇਹ ਜਿੰਨਾ ਸੋਨਾ ਚਾਂਦੀ ਹੀਰੇ ਜਵਾਰਾਤ ਮੈਂ ਲੈ ਜਾ ਰਹੇ ਹਾਂ ਲੁੱਟ ਕੇ ਅੱਧੇ ਤੁਹਾਡੇ ਮੈਨੂੰ ਸਿਰਫ 4 ਦਿਨ ਦੀ ਜ਼ਿੰਦਗੀ ਦੇ ਦਿਓ ਮੈਂ ਮਾਂ ਨਾਲ ਵਾਅਦਾ ਕੀਤਾ ਸੀ ਵਾਪਸ ਆਵਾਂਗਾ ਓੜੀਕਦੀ ਹੋਵੇਗੀ ਮੈਨੂੰ ਵੈਦ ਕਹਿੰਦੇ ਨੇ ਸਾਰਾ ਰਾਜ ਵੀ ਦੇ ਦੇ ਸਾਰੀ ਧਨ ਸੰਪਦਾ ਵੀ ਦੇ ਦੇਣ ਅਸੀਂ ਚਾਰ ਸਵਾਸਾਂ ਦੇ ਵਿੱਚ ਵੀ ਵਾਦਾ ਨਹੀਂ ਕਰ ਸਕਦੇ ਉਸ ਦਿਨ ਸਿਕੰਦਰ ਨੂੰ ਪਤਾ ਚੱਲਿਆ ਸਭ ਕੁਝ ਦੇਖ ਦੇ ਕੇ ਵੀ ਜੇ ਚਾਰ ਸਵਾਸ ਨਹੀਂ ਮਿਲ ਸਕਦੇ ਤੇ ਸਾਰੇ ਸਵਾਸ ਤੇ ਮੈਂ ਅਜਾਈਂ ਗਵਾਏ ਇਹਨਾਂ ਦੀ ਖਾਤਰ ਗਵਾਏ ਸਵਾਸਾਂ ਦੀ ਕਦਰ ਉਸ ਦਿਨ ਪੈਂਦੀ ਹੈ ਜੇ ਦਿਨ ਆਖਰੀ ਸਵਾਸ ਮੌਂਦੇ ਚ ਰਹਿ ਜਾਂਦਾ ਉਸ ਤੋਂ ਪਹਿਲੇ ਨਹੀਂ ਇਹ ਕਾਲਮ ਇਸ ਨੂੰ ਇੰਜ ਕਹਿੰਦਾ ਹੈ ਨਾ ਦੇਖਣੇ ਕੀ ਤਰ੍ਹਾਂ ਹਮਨੇ ਜ਼ਿੰਦਗੀ ਦੇਖੀ ਚਰਾਗ ਬੁਝਨੇ ਲਗਾ ਤੋ ਰੋਸ਼ਨੀ ਦੇਖੀ ਜ਼ਿੰਦਗੀ ਦਾ ਦੀਵਾ ਬੁਝਣ ਲੱਗਿਆ ਅੱਜ ਪਤਾ ਚੱਲਿਆ ਜ਼ਿੰਦਗੀ ਗਈ ਐਵੇਂ ਚਲੀ ਗਈ ਪੌਂਦੇ ਬਾਅਦ ਚਲੀ ਗਈ ਅਜਾਈ ਚਲੀ ਗਈ ਭਰਤਰੀ ਕਹਿੰਦਾ ਵਾਸ਼ਨਾ ਦਾ ਪਾਣੀ ਪਾ ਕੇ ਮੇਰੀ ਮਨ ਰੂਪੀ ਮਿੱਟੀ ਨੂੰ ਗੁਨਿਆ ਹੋਰ ਹੋਰ ਵਾਸ਼ਨਾ ਵਧਾ ਕੇ ਫਿਰ ਉਸ ਗੁਨੀ ਹੋਈ ਮਿੱਟੀ ਨੂੰ ਦੁਚਿੰਤਾ ਦੇ ਚੱਕਰ ਤੇ ਰੱਖਿਆ ਚੱਕ ਗੁੰਮਦਾ ਹੈ ਹੇ ਪ੍ਰਭੂ ਤੋ ਜੋ ਹੈ ਚੱਕਰ ਨੂੰ ਕਿਵੇਂ ਘੁਮਾਇਆ ਦੁੱਖ ਮਾਂ ਜ ਦੁੱਖ ਹੋਰ ਦੁੱਖ ਕਦੀ ਇਕੱਲਾ ਨਹੀਂ ਆਉਂਦਾ ਕਦਾ ਹੀ ਸੁਖ ਕੱਲਾ ਆਉਂਦਾ ਏ ਇੱਕ ਸੁਖ ਦੇ ਪਿੱਛੇ ਦੂਜਾ ਸੁਖ ਨਹੀਂ ਆਉਂਦਾ ਕਦਾ ਹੀ ਨਹੀਂ ਆਉਂਦਾ ਦੁਨੀਆਵੀ ਸੁਖ ਇੱਕ ਸੁਖ ਦੇ ਪਿੱਛੇ ਦੂਜਾ ਸੁਖ ਨਹੀਂ ਆਉਂਦਾ ਪਰ ਇੱਕ ਦੁੱਖ ਦੇ ਪਿੱਛੇ ਦੁੱਖਾਂ ਦੀ ਬਹੁਤ ਵੱਡੀ ਕਤਾਰ ਹੁੰਦੀ ਹੈ ਬਹੁਤ ਵੱਡੀ ਲਹਿਰ ਹੁੰਦੀ ਹੈ ਉਸਾਖੀ ਮਾਫ਼ ਸਿਰਫ ਉਦਾਹਰਣ ਮਾਰਦਾ ਐਕਸੀਡੈਂਟ ਹੋ ਗਿਆ ਕਿਸੇ ਦਾ ਟਿਕਲਤ ਟੁੱਟ ਗਈ ਹੈ ਹੁਣ ਕੋਈ ਸਿਆਣਾ ਕਹੇ ਚਲੋ ਕੋਈ ਨਹੀਂ ਕੋ ਲਾਤੀ ਤੇ ਟੁੱਟੀ ਹੈ ਇੰਨਾ ਹੀ ਦੁੱਖ ਹੈ ਪਰ ਇਸ ਇੱਕ ਦੁੱਖ ਦੇ ਪਿੱਛੇ ਜ਼ਿੰਦਗੀ ਭਰ ਹਜ਼ਾਰਾਂ ਦੁੱਖਾਂ ਦੀ ਲਹਿਨ ਖੜੀ। ਜੀਵਨ ਭਰ ਦੀ ਮਥਾ ਜੀ ਖੜੀ। ਦੁੱਖ ਤਾਂ ਇੱਕ ਹੈ ਪਰ ਇੱਕ ਦੁੱਖ ਆਪਣੇ ਪਿੱਛੇ ਬਹੁਤ ਸਾਰੇ ਦੁੱਖ ਖੜੇ ਕਰ ਦਿੰਦਾ ਹੈ। ਦੁੱਖ ਕਦੀ ਕੱਲਾ ਨਹੀਂ ਆਉਂਦਾ। ਸੁੱਖ ਕੱਲਾ ਆਉਂਦਾ ਹੈ। ਕਦੀ ਬਗੌਰ ਮਤਾਲਾ ਕਰਕੇ ਦੇਖ। ਵਰਤਰੀ ਕਹਿੰਦੇ ਦੁੱਖ ਮਾਂ ਜੇ ਦੁੱਖ ਹੋ। ਲਾਭ ਹੋਤ ਸਾਂਝ ਭੌਰ। ਸਵੇਰੇ ਤੋਂ ਲੈ ਕੇ ਸ਼ਾਮ ਤੱਕ ਇਹ ਦੁੱਖਾਂ ਦਾ ਜੋ ਲਾਭ ਹੁੰਦਾ ਹੈ। ਬਾ ਦੁੱਖ ਦੇ ਚ ਹੋਰ ਦੁੱਖ ਵਧਦੇ ਜਾਂਦੇ ਔਰ ਦੁੱਖ ਵਧਦੇ ਜਾਂਦੇ ਇਹ ਤੂੰ ਚਿੰਤਾ ਦੇ ਚੱਕਰ ਨੂੰ ਘੁਮਾਇਆ ਦੁੱਖ ਦੇ ਡੰਡੇ ਨਾਲ ਦੁੱਖ ਵਧਦੇ ਗਏ ਚਿੰਤਾ ਵਧ ਗਈ